7:30 ਵਜੇ ਸਾਨੂੰ ਕਾਲ ਆਈ ਸੀ ਸਰ ਵੀ ਇੱਥੇ ਚੋਰੀ ਹੋ ਗਈ ਹੈ।
ਕਿ ਤੁਹਾਡੇ ਸੈਂਟਰ ਚੋਰੀ ਹੋ ਗਈ।
ਹਾਂਜੀ।
ਤੇ ਸਵੇਰੇ ਆਪਾਂ ਆਏ ਆ ਤੇ ਸਾਨੂੰ ਤਾਲੇ ਟੁੱਟੇ ਮਿਲੇ ਤੇ ਦਰਵਾਜ਼ੇ ਖੁੱਲੇ ਮਿਲੇ।
ਕੀ ਨਾਮ ਤੁਹਾਡਾ?
ਨਾਮ ਸਰ ਮੇਰਾ ਪ੍ਰਿੰਸ।
ਕੀ ਗੱਲ ਹੋਈ ਕਿ ਸੁਵਿਧਾ ਸੈਂਟਰ ਦੇ ਵਿੱਚ?
ਸਰ, ਰਾਤੀ ਚੋਰੀ ਹੋ ਗਈ ਇੱਥੇ।
ਕੀ ਕੀ ਸਮਾਨ ਲੈ ਗਏ ਚੋਰ?
ਸਰ, ਪੰਜ ਮੋਨੀਟਰ, 6 ਪ੍ਰਿੰਟਰ ਤੇ 17 ਬੈਟਰੀਆਂ ਤੇ ਇੱਕ ਐਲਸੀਡੀ।
ਹਾਂਜੀ। ਤੁਹਾਨੂੰ ਕਿੱਦਾਂ ਪਤਾ ਲੱਗਿਆ?
ਤੇ ਸਵੇਰੇ ਆਪਾਂ ਨੂੰ ਫੋਨ ਆਇਆ ਸੀ ਮੁਹੱਲੇ ਵਾਲਿਆਂ ਦਾ ਕਿ ਤੁਹਾਡੇ ਸੈਂਟਰ ਚੋਰੀ ਹੋ ਗਈ।
ਹਾਂਜੀ।
ਤੇ ਸਵੇਰੇ ਆਪਾਂ ਆਏ ਆ ਤੇ ਸਾਨੂੰ ਤਾਲੇ ਟੁੱਟੇ ਮਿਲੇ ਤੇ ਦਰਵਾਜ਼ੇ ਖੁੱਲੇ ਮਿਲੇ।
ਕਿੰਨੇ ਵਜੇ ਦਾ ਵਾਕਿਆ ਹੈ?
ਪਤਾ ਨਹੀਂ, ਰਾਤ ਦਾ ਟਾਈਮ ਆ ਕੋਈ, ਸਾਨੂੰ ਪਤਾ ਨਹੀਂ ਹੈਗਾ, ਸਾਨੂੰ ਸਵੇਰੇ ਫੋਨ ਆਇਆ।
ਕੋਈ ਸੀਸੀਟੀਵੀ ਵਗੈਰਾ ਤਾਂ ਲੱਗੀ ਹੋਈ?
ਸੀਸੀਟੀਵੀ ਅੰਦਰ ਲੱਗੀ ਹੋਈ, ਬਾਹਰ ਤਾਂ ਹੈ ਨਹੀਂਗਾ ਮੁਹੱਲੇ ਮੁਹੱਲੇ ਦੇ ਵਿੱਚ।
ਨਾਮ ਜੀ ਆਪਣਾ?
ਠੀਕ ਹੈ।
ਜੋਤੀ ਸਰ।
ਮੈਮ, ਇਹ ਜਿਹੜੀ ਚੋਰੀ ਹੋਈ, ਕਿੰਨੇ ਕੁ ਵਜੇ ਦੀ ਗੱਲ, ਤੁਹਾਨੂੰ ਕਿੰਨੇ ਵਜੇ ਖਬਰ ਪਤਾ ਲੱਗੀ?
7:15, 7:30 ਵਜੇ ਸਾਨੂੰ ਕਾਲ ਆਈ ਸੀ ਸਰ ਵੀ ਇੱਥੇ ਚੋਰੀ ਹੋ ਗਈ ਹੈ।
ਮੈਮ, ਕੀ ਕੀ ਸਮਾਨ ਚੋਰੀ ਹੋਇਆ ਵਾ?
ਚੋਰੀ ਸਰ, ਪੰਜ ਸਾਡੇ ਮੋਨੀਟਰ ਡਿਸਪਲੇ, 6 ਕਲਰ ਪ੍ਰਿੰਟਰ, ਇੱਕ LCD, 17 ਬੈਟਰੀਆਂ ਤੇ ਇੱਕ ਵਾਟਰ ਮੋਟਰ ਤੇ ਇੱਕ DVR।
ਤੇ ਮੈਮ, ਕੈਮਰੇ ਵਗੈਰਾ ਕੋਈ ਲੱਗੇ ਸੀਗੇ ਅੰਦਰ?
ਕੈਮਰੇ ਵਗੈਰਾ ਤਾਂ ਲੱਗੇ, ਬਟ DVR ਵਗੈਰਾ ਸਾਰਾ ਕੁਝ ਲੈ ਗਏ ਉਹਨਾਂ ਨੇ।
ਤੇ ਮੈਮ, ਕੋਈ ਤੁਸੀਂ ਕੰਪਲੇਂਟ ਵਗੈਰਾ ਕਰਾਈ ਪੁਲਿਸ ਨੂੰ?
ਕੰਪਲੇਂਟ ਹਾਂਜੀ ਸਰ, ਕਰਵਾਉਣ ਜਾ ਰਹੇ ਹਾਂ। ਪੁਲਿਸ ਵਾਲੇ ਵੈਸੇ ਆਏ ਹੋਏ ਸੀ, ਹੁਣ ਅਸੀਂ ਰਜਿਸਟਰ ਕਰਵਾਉਣ ਜਾ ਰਹੇ ਹਾਂ।
ਸਰ, ਪੰਜ ਮੋਨੀਟਰ, 6 ਪ੍ਰਿੰਟਰ ਤੇ 17 ਬੈਟਰੀਆਂ ਤੇ ਇੱਕ ਐਲਸੀਡੀ।
ਹਾਂਜੀ।
7:30 ਵਜੇ ਸਾਨੂੰ ਕਾਲ ਆਈ ਸੀ ਸਰ ਵੀ ਇੱਥੇ ਚੋਰੀ ਹੋ ਗਈ ਹੈ।
ਕਿ ਤੁਹਾਡੇ ਸੈਂਟਰ ਚੋਰੀ ਹੋ ਗਈ।
ਹਾਂਜੀ।
ਤੇ ਸਵੇਰੇ ਆਪਾਂ ਆਏ ਆ ਤੇ ਸਾਨੂੰ ਤਾਲੇ ਟੁੱਟੇ ਮਿਲੇ ਤੇ ਦਰਵਾਜ਼ੇ ਖੁੱਲੇ ਮਿਲੇ।
ਕੀ ਨਾਮ ਤੁਹਾਡਾ?
ਨਾਮ ਸਰ ਮੇਰਾ ਪ੍ਰਿੰਸ।
ਕੀ ਗੱਲ ਹੋਈ ਕਿ ਸੁਵਿਧਾ ਸੈਂਟਰ ਦੇ ਵਿੱਚ?
ਸਰ, ਰਾਤੀ ਚੋਰੀ ਹੋ ਗਈ ਇੱਥੇ।
ਕੀ ਕੀ ਸਮਾਨ ਲੈ ਗਏ ਚੋਰ?
ਸਰ, ਪੰਜ ਮੋਨੀਟਰ, 6 ਪ੍ਰਿੰਟਰ ਤੇ 17 ਬੈਟਰੀਆਂ ਤੇ ਇੱਕ ਐਲਸੀਡੀ।
ਹਾਂਜੀ। ਤੁਹਾਨੂੰ ਕਿੱਦਾਂ ਪਤਾ ਲੱਗਿਆ?
ਤੇ ਸਵੇਰੇ ਆਪਾਂ ਨੂੰ ਫੋਨ ਆਇਆ ਸੀ ਮੁਹੱਲੇ ਵਾਲਿਆਂ ਦਾ ਕਿ ਤੁਹਾਡੇ ਸੈਂਟਰ ਚੋਰੀ ਹੋ ਗਈ।
ਹਾਂਜੀ।
ਤੇ ਸਵੇਰੇ ਆਪਾਂ ਆਏ ਆ ਤੇ ਸਾਨੂੰ ਤਾਲੇ ਟੁੱਟੇ ਮਿਲੇ ਤੇ ਦਰਵਾਜ਼ੇ ਖੁੱਲੇ ਮਿਲੇ।
ਕਿੰਨੇ ਵਜੇ ਦਾ ਵਾਕਿਆ ਹੈ?
ਪਤਾ ਨਹੀਂ, ਰਾਤ ਦਾ ਟਾਈਮ ਆ ਕੋਈ, ਸਾਨੂੰ ਪਤਾ ਨਹੀਂ ਹੈਗਾ, ਸਾਨੂੰ ਸਵੇਰੇ ਫੋਨ ਆਇਆ।
ਕੋਈ ਸੀਸੀਟੀਵੀ ਵਗੈਰਾ ਤਾਂ ਲੱਗੀ ਹੋਈ?
ਸੀਸੀਟੀਵੀ ਅੰਦਰ ਲੱਗੀ ਹੋਈ, ਬਾਹਰ ਤਾਂ ਹੈ ਨਹੀਂਗਾ ਮੁਹੱਲੇ ਮੁਹੱਲੇ ਦੇ ਵਿੱਚ।
ਨਾਮ ਜੀ ਆਪਣਾ?
ਠੀਕ ਹੈ।
ਜੋਤੀ ਸਰ।
ਮੈਮ, ਇਹ ਜਿਹੜੀ ਚੋਰੀ ਹੋਈ, ਕਿੰਨੇ ਕੁ ਵਜੇ ਦੀ ਗੱਲ, ਤੁਹਾਨੂੰ ਕਿੰਨੇ ਵਜੇ ਖਬਰ ਪਤਾ ਲੱਗੀ?
7:15, 7:30 ਵਜੇ ਸਾਨੂੰ ਕਾਲ ਆਈ ਸੀ ਸਰ ਵੀ ਇੱਥੇ ਚੋਰੀ ਹੋ ਗਈ ਹੈ।
ਮੈਮ, ਕੀ ਕੀ ਸਮਾਨ ਚੋਰੀ ਹੋਇਆ ਵਾ?
ਚੋਰੀ ਸਰ, ਪੰਜ ਸਾਡੇ ਮੋਨੀਟਰ ਡਿਸਪਲੇ, 6 ਕਲਰ ਪ੍ਰਿੰਟਰ, ਇੱਕ LCD, 17 ਬੈਟਰੀਆਂ ਤੇ ਇੱਕ ਵਾਟਰ ਮੋਟਰ ਤੇ ਇੱਕ DVR।
ਤੇ ਮੈਮ, ਕੈਮਰੇ ਵਗੈਰਾ ਕੋਈ ਲੱਗੇ ਸੀਗੇ ਅੰਦਰ?
ਕੈਮਰੇ ਵਗੈਰਾ ਤਾਂ ਲੱਗੇ, ਬਟ DVR ਵਗੈਰਾ ਸਾਰਾ ਕੁਝ ਲੈ ਗਏ ਉਹਨਾਂ ਨੇ।
ਤੇ ਮੈਮ, ਕੋਈ ਤੁਸੀਂ ਕੰਪਲੇਂਟ ਵਗੈਰਾ ਕਰਾਈ ਪੁਲਿਸ ਨੂੰ?
ਕੰਪਲੇਂਟ ਹਾਂਜੀ ਸਰ, ਕਰਵਾਉਣ ਜਾ ਰਹੇ ਹਾਂ। ਪੁਲਿਸ ਵਾਲੇ ਵੈਸੇ ਆਏ ਹੋਏ ਸੀ, ਹੁਣ ਅਸੀਂ ਰਜਿਸਟਰ ਕਰਵਾਉਣ ਜਾ ਰਹੇ ਹਾਂ।